ਪੰਥਕ ਮਰਿਆਦਾ ਦਾ ਹੋਇਆ ਘਾਣ, ਜਥੇਦਾਰ ਹਰਪ੍ਰੀਤ ਸਿੰਘ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਆਪਣੇ ਨਿੱਜੀ ਹਿੱਤਾਂ ਲਈ ਵਰਤਿਆ।
ਅਕਾਲ ਤਖਤ ਦਾ ਜਥੇਦਾਰ ਸਾਲਾ ਟੁੱਚਾ ਹੁੰਦਾ, ਟੁੱਚਾ ਹੁੰਦਾ ਅਕਾਲ ਤਖਤ ਦਾ ਜਥੇਦਾਰ।
ਖੁਦ ਪ੍ਰਧਾਨ ਬਣਨ ਲਈ ਚੱਲੀਆਂ ਚਾਲਾਂ।
ਦਿੱਲੀ ਨਾਲ ਤਾਂ ਸਾਡੀ ਯਾਰੀ ਹੈ।
ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਕੀਤੇ ਹੁਕਮਨਾਮੇ ਤੋਂ ਖੁਦ ਹੀ ਭਗੌੜੇ ਹੋਏ ਹਰਪ੍ਰੀਤ ਸਿੰਘ। ਨਵਾਂ ਚੁੱਲ੍ਹਾ ਖੋਲ੍ਹ ਕੇ ਖੁਦ ਹੀ ਬਣਿਆ ਪ੍ਰਧਾਨ। ਏਜੰਸੀਆਂ ਨੇ ਜੋ ਚਾਹਿਆ ਉਹ ਅੱਜ ਬਾਗੀਆਂ ਨੇ ਕੀਤਾ ਪੂਰਾ। ਗੱਲ ਕਰਦੇ ਹਾਂ ਕਿ ਕਿਵੇਂ Shiromani Akali Dal ਨੂੰ ਖੇਰੂ ਖੇਰੂ ਕਰ ਤੋੜਨ ਦੇ ਯਤਨ ਪਿਛਲੇ ਸਮੇਂ ਹੋਏ ਤੇ ਅੱਜ ਸਭ ਕੁਝ ਸੰਗਤ ਦੇ ਸਾਹਮਣੇ ਆ ਗਿਆ ਹੈ। 2024 ਲੋਕ ਸਭਾ ਚੋਣਾਂ ਤੋਂ ਬਾਅਦ Shiromani Akali Dal ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਖਿਲਾਫ ਵੱਡੀਆਂ ਸਾਜ਼ਿਸ਼ਾਂ ਰਚੀਆਂ ਗਈਆਂ। Shiromani Akali Dal ਤੋਂ ਵੱਖ ਹੋਏ ਕੁਝ ਆਗੂ ਵਿਰੋਧੀਆਂ ਦੇ ਕੁਹਾੜੇ ਦਾ ਦਸਤਾ ਬਣ ਗਏ। ਇਹ ਸਾਜ਼ਿਸ਼ ਦੇ ਘਾੜੇ ਗਿਆਨੀ ਹਰਪ੍ਰੀਤ ਸਿੰਘ ਤੇ ਬਾਗੀਆਂ ਨੇ ਪਹਿਲਾਂ ਤੋਂ ਹੀ ਤੈਅ ਸਾਜ਼ਿਸ਼ ਦੇ ਅਧੀਨ ਇੱਕ ਚਿੱਠੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪਦੇ ਹਨ। ਗਿਆਨੀ ਹਰਪ੍ਰੀਤ ਸਿੰਘ ਸੁਖਬੀਰ ਸਿੰਘ ਬਾਦਲ ਤੋਂ ਸਪਸ਼ਟੀਕਰਨ ਮੰਗਦੇ ਹਨ ਤਾਂ ਸਰਦਾਰ ਬਾਦਲ ਬਹੁਤ ਹੀ ਨਿਮਾਣੇ ਸਿੱਖ ਵਾਂਗ ਆਪਣਾ ਸਪਸ਼ਟੀਕਰਨ ਤੁਰੰਤ ਹੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪਦੇ ਹਨ। ਇਹ ਸਰਦਾਰ ਬਾਦਲ ਦਾ ਆਪਣੇ ਤਖਤ ਸਾਹਿਬ ਪ੍ਰਤੀ ਸਮਰਪਣ ਹੀ ਸੀ। ਉਹਨਾਂ ਵਿਰੋਧੀਆਂ ਵੱਲੋਂ ਉਹਨਾਂ ਉੱਪਰ ਲਗਾਏ ਹਰ ਦੋਸ਼ ਨੂੰ ਆਪਣੇ ਉੱਪਰ ਲੈਂਦੇ ਹੋਏ ਮੁਆਫੀ ਮੰਗੀ। ਜੋ ਗਲਤੀਆਂ ਉਹਨਾਂ ਨੇ ਕੀਤੀਆਂ ਵੀ ਨਹੀਂ ਸਨ, ਉਹ ਵੀ ਆਪਣੀ ਝੋਲੀ ਪਵਾ ਲਈਆਂ। ਕਪਟੀ ਹਰਪ੍ਰੀਤ ਸਿੰਘ ਨੇ ਪਹਿਲਾਂ ਹੀ ਘੜੀ ਸਾਜ਼ਿਸ਼ ਤਹਿਤ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸਪਸ਼ਟੀਕਰਨ ਨੂੰ ਲਮਕਾ ਕੇ ਰੱਖਣ ਦਾ ਫੈਸਲਾ ਕੀਤਾ। ਹਰਪ੍ਰੀਤ ਸਿੰਘ ਵਿਦੇਸ਼ਾਂ 'ਚ ਸੈਰਾਂ ਕਰਦਾ ਰਿਹਾ, ਪਰ ਇਸ ਸਪਸ਼ਟੀਕਰਨ ਤੇ ਕੋਈ ਫੈਸਲਾ ਲੈਣ ਵਿੱਚ ਦਿਲਚਸਪੀ ਨਹੀਂ ਦਿਖਾ ਰਿਹਾ ਸੀ। ਸਰਦਾਰ ਬਾਦਲ ਨੇ ਆਪਣੀ ਅਰਜ਼ੀ ਵਿਚਾਰਨ ਦੀ ਬੇਨਤੀ ਕੀਤੀ ਤਾਂ ਹਰਪ੍ਰੀਤ ਸਿੰਘ ਨੇ ਪੇਸ਼ ਹੋਏ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਾਣਬੁੱਝ ਤਨਖਾਹੀਆ ਕਰਾਰ ਦੇ ਦਿੱਤਾ ਤੇ ਉਹਨਾਂ ਨੂੰ ਲੰਮਾ ਸਮਾਂ ਫਿਰ ਸ੍ਰੀ ਅਕਾਲ ਤਖਤ ਸਾਹਿਬ ਤੇ ਨਹੀਂ ਬੁਲਾਇਆ ਤੇ ਮਸਲਾ ਲਮਕਾ ਕੇ ਰੱਖਿਆ। ਸੰਗਤਾਂ 'ਚ ਪੈਦਾ ਹੋ ਰਹੇ ਰੋਸ ਤੋਂ ਬਾਅਦ 2 ਦਸੰਬਰ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਸਮੇਤ ਬਾਕੀ ਅਕਾਲੀ ਆਗੂਆਂ ਨੂੰ ਬੁਲਾਇਆ ਗਿਆ। 2 ਦਸੰਬਰ ਨੂੰ ਉਹੀ ਹੋਇਆ ਜੋ ਗਿਆਨੀ ਹਰਪ੍ਰੀਤ ਸਿੰਘ ਨੇ ਏਜੰਸੀਆਂ ਅਤੇ ਬਾਗੀ ਆਗੂਆਂ ਨਾਲ ਤੈਅ ਕੀਤਾ ਸੀ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਪਾਸੇ ਕਰ ਗਿਆਨੀ ਹਰਪ੍ਰੀਤ ਸਿੰਘ ਨੇ ਖੁਦ ਨੂੰ ਪੇਸ਼ ਕੀਤਾ, ਕਿਉਂਕਿ ਉਹ ਆਪਣੇ ਫੈਸਲੇ ਲਾਗੂ ਕਰਵਾਉਣਾ ਚਾਹੁੰਦਾ ਸੀ। ਗਿਆਨੀ ਹਰਪ੍ਰੀਤ ਸਿੰਘ ਮੌਜੂਦਾ ਅਕਾਲੀ ਲੀਡਰਸ਼ਿਪ ਨੂੰ ਬੇਰੁਖੀ ਨਾਲ ਪੇਸ਼ ਆਇਆ। ਉਸ ਦੀ ਮਾੜੀ ਸ਼ਬਦਾਵਲੀ ਦਾ ਸੰਗਤ ਨੇ ਵੀ ਬੁਰਾ ਮਨਾਇਆ। ਆਪਣੇ ਚਹੇਤੇ ਪਰਮਿੰਦਰ ਢੀਂਡਸਾ, ਸੁਰਜੀਤ ਰੱਖੜਾ ਨੂੰ ਖਾਸ ਰਿਆਇਤਾਂ ਦਿੱਤੀਆਂ। ਪਰਮਿੰਦਰ ਢੀਂਡਸਾ ਨੂੰ ਤਾਂ ਹਰਪ੍ਰੀਤ ਸਿੰਘ ਨੇ ਕੋਈ ਸਜ਼ਾ ਹੀ ਨਹੀਂ ਲਗਾਈ, ਜਦਕਿ ਉਸਨੇ ਮੰਨਿਆ ਵੀ ਸੀ ਕਿ ਉਹਨਾਂ ਨੇ ਸਿੱਖਾਂ ਦੇ ਕਾਤਲ ਇਜ਼ਹਾਰ ਆਲਮ ਨੂੰ Shiromani Akali Dal ਵਿੱਚ ਸ਼ਾਮਿਲ ਕਰਵਾਇਆ ਸੀ ਤੇ ਟਿਕਟਾਂ ਵੀ ਦਵਾਈਆਂ, ਪਰ ਢੀਂਡਸਾ ਨੂੰ ਛੱਡ ਦਿੱਤਾ ਗਿਆ। ਆਪਣੇ ਹੁਕਮਨਾਮੇ ਵਿੱਚ ਬਾਗੀਆਂ ਵੱਲੋਂ ਖੋਲ੍ਹੇ ਨਵੇਂ ਚੁੱਲ੍ਹੇ ਨੂੰ ਸਮੇਟਣ ਦਾ ਆਦੇਸ਼ ਦਿੱਤਾ ਸੀ। ਮੀਡੀਆ ਵਿੱਚ ਬੋਲਣ ਤੇ ਵੀ ਪਾਬੰਦੀ ਲਗਾਈ, ਪਰ ਬਾਗੀਆਂ ਦਾ ਕੋਈ ਵੀ ਆਗੂ ਮੀਡੀਆ ਵਿੱਚ ਬੋਲਣੋਂ ਨਹੀਂ ਹਟਿਆ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਹਰ ਸੇਵਾ ਨੂੰ ਖਿੜੇ ਮੱਥੇ ਪ੍ਰਵਾਨ ਕੀਤਾ, ਭਾਵੇਂ ਕਿ ਉਹਨਾਂ ਉੱਪਰ ਸਾਜ਼ਿਸ਼ਾਂ ਤਹਿਤ ਜਾਨੋਂ ਮਾਰਨ ਦੀ ਕੋਸ਼ਿਸ਼ ਵੀ ਹੋਈ, ਪਰ ਸਰਦਾਰ ਬਾਦਲ ਨੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਸੇਵਾ ਨੂੰ ਸੱਚੇ ਮਨੋਂ ਪੂਰਾ ਕੀਤਾ। ਗਿਆਨੀ ਹਰਪ੍ਰੀਤ ਸਿੰਘ ਨੇ ਰੱਜ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਵਰਤਿਆ। ਸਿੰਘ ਸਾਹਿਬ ਰਘਬੀਰ ਸਿੰਘ ਜੀ ਨੇ ਵੀ Shiromani Akali Dal ਦੀ ਸ਼ੁਰੂ ਕੀਤੀ ਭਰਤੀ ਦਾ ਸਵਾਗਤ ਕੀਤਾ ਤੇ ਉਹਨਾਂ 7 ਮੈਂਬਰੀ ਕਮੇਟੀ ਨੂੰ ਭਰਤੀ ਦਾ ਹਿੱਸਾ ਬਣਾਉਣ ਦਾ ਵੀ ਸਹੀ ਫੈਸਲਾ ਦੱਸਿਆ।
ਬੜੀ ਚੰਗੀ ਗੱਲ ਹੈ ਕਿ ਜਿਹੜਾ ਆਦੇਸ਼ ਸੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਕਿ ਨਵੀਂ ਭਰਤੀ ਜਿਹੜੀ ਹੈ ਉਹ ਕਰਕੇ, ਨਵੇਂ ਡੈਲੀਗੇਟ ਬਣਾ ਕੇ ਤੇ ਜਿਹੜੀ ਪ੍ਰਧਾਨ ਦੀ ਚੋਣ ਕੀਤੀ ਜਾਏ, ਉਸ ਪਾਸੇ ਕਦਮ ਪੁੱਟਿਆ।
ਪਰ ਹਰਪ੍ਰੀਤ ਸਿੰਘ ਨੇ 7 ਮੈਂਬਰੀ ਕਮੇਟੀ 'ਚੋਂ ਆਪਣੇ ਚਹੇਤਿਆਂ ਨੂੰ ਕੰਮ ਸ਼ੁਰੂ ਨਹੀਂ ਕਰਨ ਦਿੱਤਾ। ਇਹ ਕਮੇਟੀ ਕਦੇ ਵੀ Shiromani Akali Dal ਦੀ ਭਰਤੀ ਵਿੱਚ ਹਿੱਸਾਦਾਰੀ ਨਹੀਂ ਲੈਣਾ ਚਾਹੁੰਦੀ ਸੀ। 7 ਮੈਂਬਰਾਂ 'ਚੋਂ 2 ਮੈਂਬਰ ਨੇ ਆਪਣੇ ਇਹਨਾਂ ਦੀ ਨੀਅਤ ਨੂੰ ਦੇਖਦੇ ਹੋਏ ਆਪਣੇ ਆਪ ਨੂੰ ਵੱਖ ਕਰ ਲਿਆ। ਬਾਕੀ ਬਚੇ 5 ਮੈਂਬਰਾਂ ਨੇ ਆਪਣੀ ਨਵੀਂ ਪਾਰਟੀ ਦੀ ਭਰਤੀ ਸ਼ੁਰੂ ਕੀਤੀ ਤਾਂ ਬਿੱਲੀ ਥੈਲੇ 'ਚੋਂ ਬਾਹਰ ਆ ਗਈ। ਖੁਦ ਚੁੱਲ੍ਹੇ ਸਮੇਟਣ ਦਾ ਹੁਕਮਨਾਮਾ ਜਾਰੀ ਕਰਨ ਵਾਲਾ ਗਿਆਨੀ ਹਰਪ੍ਰੀਤ ਸਿੰਘ ਨਵੀਂ ਪਾਰਟੀ ਦੀ ਪਹਿਲੀ ਪਰਚੀ ਕਟਵਾ ਮੈਂਬਰ ਬਣ ਗਿਆ, ਜਿੱਥੋਂ ਇਹ ਸਾਜ਼ਿਸ਼ ਬੇਪਰਦਾ ਹੋਣ ਲੱਗੀ। ਭਰਤੀ ਪੂਰੀ ਤਾਂ ਹੋਈ, ਪਰ ਇਹ 5 ਮੈਂਬਰ ਕਮੇਟੀ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਭਰਤੀ ਨਹੀਂ ਸੌਂਪੀ, ਨਾ ਜਾਂਚ ਕਰਵਾਈ। ਇਹ ਬੋਗਸ ਭਰਤੀ ਨੂੰ ਪਹਿਲਾਂ 25 ਲੱਖ ਦੱਸਿਆ, ਪਰ ਫਿਰ 15 ਲੱਖ ਦੱਸਦੇ ਹੋਏ ਆਪਣੇ ਚਹੇਤਿਆਂ ਨੂੰ ਡੈਲੀਗੇਟ ਬਣਾ ਦਿੱਤਾ ਗਿਆ, ਜਿਸ ਦਾ ਪੰਥ ਤੇ ਪਾਰਟੀ ਨਾਲ ਕੋਈ ਲੈਣ ਦੇਣ ਨਹੀਂ। 10 ਅਗਸਤ ਨੂੰ ਚੰਡੀਗੜ੍ਹ ਵਿਖੇ ਬਰਜਿੰਦਰ ਸਿੰਘ ਮੱਖਣ ਬਰਾੜ ਦੇ ਘਰ ਬੈਠ ਉੱਪਰੋਂ ਆਏ ਆਦੇਸ਼ ਅਨੁਸਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾ ਦਿੱਤਾ ਗਿਆ, ਜਿਸ ਦਾ ਐਲਾਨ ਟੀਵੀ ਚੈਨਲਾਂ ਉੱਪਰ ਖੁਦ ਸੁਰਜੀਤ ਸਿੰਘ ਰੱਖੜਾ ਨੇ ਕੀਤਾ।
ਅਸੀਂ ਫਾਈਨਲ ਕਰ ਲਿਆ ਜੀ, ਗਿਆਨੀ ਹਰਪ੍ਰੀਤ ਜੀ ਨੂੰ ਅਸੀਂ ਪ੍ਰਧਾਨ ਬਣਾਉਣਾ।
ਸੰਗਤ ਨੇ ਇਸ ਦਾ ਰੋਸ ਕੀਤਾ ਤੇ ਇੰਨਾ ਪੰਥ ਦੋਖੀਆਂ ਨੂੰ ਸ਼ੀਸ਼ਾ ਵਿਖਾਇਆ ਤਾਂ ਇਕਬਾਲ ਝੁੰਦਾ ਨੇ ਸਫਾਈ ਦਿੱਤੀ। 11 ਅਗਸਤ ਨੂੰ ਉਹੀ ਹੋਇਆ ਜੋ 2 ਦਸੰਬਰ 2024 ਤੋਂ ਪਹਿਲਾਂ ਤੈਅ ਕੀਤਾ ਸੀ। ਵੱਖਰੇ ਚੁੱਲ੍ਹੇ ਸਮੇਟਣ ਦਾ ਹੁਕਮਨਾਮੇ ਉੱਪਰ ਦਸਤਖਤ ਕਰਨ ਵਾਲਾ ਹਰਪ੍ਰੀਤ ਸਿੰਘ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਹੋ ਨਵਾਂ ਚੁੱਲ੍ਹਾ ਖੋਲ੍ਹ ਕੇ ਪ੍ਰਧਾਨ ਬਣ ਗਿਆ। ਇਸ ਤੋਂ ਵੱਡੀ ਪੰਥ ਨਾਲ ਇਤਿਹਾਸ ਵਿੱਚ ਗੱਦਾਰੀ ਨਹੀਂ ਹੋਈ ਕਿ ਜਥੇਦਾਰ ਹੀ ਤਖਤ ਨੂੰ ਵਰਤ ਗਿਆ ਹੋਵੇ ਤੇ ਖੁਦ ਫੈਸਲਾ ਸੁਣਾ ਕੇ ਖੁਦ ਹੀ ਭਗੌੜਾ ਹੋ ਗਿਆ ਹੋਵੇ। ਪੰਥ ਹੁਣ ਇਹਨਾਂ ਗੱਦਾਰਾਂ ਤੇ ਕਾਲੀਆਂ ਭੇਡਾਂ ਨੂੰ ਪਛਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।